ਮਿੱਤਰੋ, ਕੱਲ ਆਪਣਾ ਕੰਮ ਪੂਰਾ ਨਹੀਂ ਹੋਇਆ ਸੀ ਤੇ ਬਾਈ ਲੰਘਿਆ ਜਾਂਦਾ ਸੀ ਆ, ਬਾਈ ਨੇ ਟਰੈਕਟਰ ਦੇਖ ਕੇ ਗੱਡੀ ਰੋਕ ਲਈ। ਤੇ ਬਾਈ ਦਾ ਪਿੰਡ ਹੈਗਾ ਆਪਣਾ, ਪਿੰਡ ਕਿਹੜਾ ਉਸਤਾਦ ਤੇਰਾ?
ਆਪੇ ਆਣਾ ਬਾਈ।
ਬੱਪੀਆਣਾ, ਫਰਮਾਹੀ ਕੋਲੇ ਹੈ ਨਾ, ਗੁਲਾਬ ਸਿੱਧੂ ਦੇ ਪਿੰਡ ਕੋਲੇ ਪਿੰਡ ਆ ਬਾਈ ਦਾ।
ਬਾਈ
ਟਰੈਕਟਰ ਦੇਖ ਕੇ ਬਾਈ ਨੇ ਗੱਡੀ ਰੋਕ ਲਈ।
ਆਪਾਂ ਵੀ ਹਾਲੈਂਡ ਦੇ ਫੈਨ ਆ ਬਾਈ ਪੱਕੇ।
ਠੀਕ ਆ ਠੀਕ ਆ ਬਾਈ। ਬਾਈ ਕਹਿੰਦਾ ਹਾਲੈਂਡ ਦੇ ਫੈਨ ਆਪਾਂ ਪੱਕੇ, ਹਾਲੈਂਡ ਰੱਖਿਆ ਬਾਈ ਨੇ ਵੀ। ਤੇ ਯਾਰ ਬਹੁਤ ਪਿਆਰ ਮਿਲਦਾ ਯਾਰ ਜਦੋਂ ਐਵੇਂ ਰਸਤੇ 'ਚ ਕਿਤੇ ਬੰਦਾ ਰੋਕਦਾ ਨਾ, ਬਹੁਤ ਮਾਣ ਜਿਹਾ ਮਹਿਸੂਸ ਹੁੰਦਾ। ਲਵ you ਬਾਈ, ਇੰਨਾ ਪਿਆਰ ਦਿੰਦੇ ਹੋ, ਲਵ you ਆ ਯਾਰ ਤੈਨੂੰ।
ਬਾਈ ਤੈਨੂੰ ਵੀ ਲਵ you.
ਲੈ ਵੀ ਮਿੱਤਰੋ, ਕੱਲ ਤਾਂ ਹੋਇਆ ਨਹੀਂ ਸੀ ਕੰਮ ਪੂਰਾ ਤੇ ਹੁਣ ਆ ਗਏ ਆਪਾਂ ਦੁਕਾਨ ਤੇ ਬਾਈਆਂ ਦੀ। ਤੇ ਤੇ ਕੱਲ ਤਾਂ ਯਾਰ ਥੋੜਾ ਜਿਹਾ ਦੂਜੇ ਲੋਡ ਕਰਿਆ ਸੀ ਕੰਮ ਅਸੀਂ ਨੇ, ਆਹ ਚੀਜ਼ ਅਲੱਗ ਲਾਈ ਸੀ। ਅੱਜ ਜਮਾਂ ਪ੍ਰਿੰਟ ਪ੍ਰੋਪਰ ਪ੍ਰਿੰਟ ਕਰਿਆ ਉਹਦੇ ਵਾਂਗੂ ਸੇਮ। ਹੁਣ ਇਹ ਤੇ ਕਰਨਾ ਪ੍ਰਿੰਟ, ਫਿਰ ਦੁਬਾਰੇ ਲਾਵਾਂਗੇ। ਤੇ ਐਵੇਂ ਨਹੀਂ ਕਰਦੇ ਯਾਰ ਵੀ ਇੱਕ ਵਾਰੀ ਲਾ ਤਾ ਵੀ ਬੰਦੇ ਨੂੰ ਕਹਿ ਦੇਣਗੇ ਵੀ ਲੱਗ ਗਿਆ ਠੀਕ ਆ। ਹੁਣ ਆਪਦੇ ਆਪ ਇਹਨਾਂ ਨੇ ਕਿਹਾ ਵੀ ਆਪਾਂ ਪ੍ਰਿੰਟ ਕੱਢਣਾ ਤੇ ਦੁਬਾਰੇ ਦੁਬਾਰੇ ਕੰਮ ਕਰ ਰਹੇ ਨੇ, ਕੋਈ ਜ਼ਿਆਦਾ ਉਹ ਨਹੀਂ ਕਰਦੇ ਬੰਦੇ ਵੀ ਜਾਣੀ ਕਿ ਯਾਰ ਕੰਮ ਕਰਾਉਣਾ ਤਾਂ ਇੱਥੋਂ ਕਰਾਓ, ਪੈਸੇ ਜ਼ਰੂਰ ਲਾਉਣੇ ਪਰ ਲਾਓ ਘੈਂਟ ਬੰਦਿਆਂ ਕੋਲੇ। ਚੇ ਦੇਖੋ ਪ੍ਰਿੰਟ ਬਣਾਇਆ ਪਹਿਲਾਂ, ਫਿਰ ਉਧਰੋਂ ਕੱਢਿਆ ਤੇ ਹੁਣ ਇਹਦੇ ਉੱਤੇ ਸਟੀਕਰ ਪ੍ਰਿੰਟ ਹੋਣਾ। ਘੈਂਟ ਕੰਮ ਕਾਰ ਆ ਯਾਰ ਬਾਈਆਂ ਦਾ। ਵੀ ਮਿੱਤਰੋ ਕੰਮ ਕਰਾਈ ਜਾਂਦੇ ਸੀ, ਕੰਮ ਕਰਾਂਦੇ ਕਰਾਂਦੇ ਯਾਰ ਭਰਾ ਆ ਗਏ। ਪਿੰਡ ਕਿਹੜਾ ਬਾਈ ਆਪਣਾ? ਧਰਮਪੁਰੇ ਤੋਂ। ਇਹ ਖੜ ਗਏ ਮੁੰਡੇ ਜਾਂਦੇ ਜਾਂਦੇ, ਕੰਮ ਹਜੇ ਕਾਫੀ ਰਹਿ ਗਿਆ ਯਾਰ। ਚਲੋ ਇੱਥੇ ਆਉਂਦੇ ਜਾਂਦੇ ਜਿਹੜੇ ਇੱਧਰਲੇ ਭਰਾ ਆਪਾਂ ਨੂੰ ਫੋਲੋ ਕਰਦੇ ਆ, ਉਹ ਮਿਲਦੇ ਜਾਂਦੇ ਆ। ਧੰਨਵਾਦ ਬਾਬਾ। ਲੈ ਵੀ ਮੁੰਡਿਓ, ਇੰਡੀਕੇਟਰ ਵਾਲਾ ਵੀ ਸਿਸਟਮ ਚੇਂਜ ਕਰਤਾ। ਪਹਿਲਾਂ ਆ ਦੇਖੋ ਚੱਲ ਰਿਹਾ ਕੰਮ। ਲੈ ਵੀ ਮਿੱਤਰੋ, ਦਿਨ ਦੂਜਾ ਲੰਘ ਚੱਲਿਆ, ਸ਼ਾਮ ਹੋ ਗਈ। ਲੈ ਵੀ ਲਾਈਟਾਂ ਦੀ ਵੀ ਕਰਤੀਆਂ ਚੇਂਜ, ਦੇਖੋ ਹੁਣ ਲੁੱਕ। ਸ਼ਾਮ ਹੋਣ ਲੱਗੀ ਆ, ਸਾਢੇ ਪੰਜ ਹੋ ਗਏ ਆ। ਤੇ ਡੀਪਰ ਦੇਖੋ, ਇੰਡੀਕੇਟਰ ਚੇਂਜ, ਬਾਕਸ ਤੇ ਪਰਲਾ ਟੂਲ ਰਹਿ ਗਿਆ। ਇਹ ਆ ਟੈਂਕੀ ਰਹਿ ਗਈ, ਇਹ ਬਾਅਦ ਚ ਕਰਾਉਣੀ ਆਪਾਂ ਨੇ, ਕੱਲ੍ਹ ਕਰਾਂ ਕਰਾਂਗੇ ਇਹਨੂੰ। ਬਾਕੀ ਫੇਰ ਦੇਖਦੇ ਹਾਂ। ਆਹ ਸਟਿੱਕਰ ਵਗੈਰਾ ਜੇ ਚੇਂਜ ਕਰੇ ਆ ਤੇ ਫਰੰਟ ਵਾਲਾ ਵੀ ਚੇਂਜ ਕਰਤਾ ਵੀ।
ਲੈ ਵੀ ਮਿੱਤਰੋ, ਦੂਜੇ ਦਿਨ ਦੇ ਵੱਜ ਗਏ ਸਾਢੇ ਸੱਤ ਤੇ ਹੁਣ ਕੰਮ ਦੇਖ ਲਓ ਕੀ ਕੀ ਹੋਇਆ ਆਪਣਾ। ਬੰਪਰ ਕਰਾਇਆ ਤੇ ਉਹ ਮਸਟੈਂਗ ਲੋਗੋ ਦੁਬਾਰਾ, ਤੇ ਆਹ ਆਪਣਾ ਜਿਹੜਾ ਐਲਕ ਲੈਣ ਵਾਲਾ ਗੋਲਾ ਸੀ ਉਹ ਵੀ ਬੰਦ ਕਰਾਤਾ, ਤੇ ਬਾਕੀ ਸਟਿੱਕਰ ਦਾ ਆਪਾਂ ਚੇਂਜ ਕਰਾਈ ਨੇ ਪ੍ਰਿੰਟ ਕਰਾ ਕੇ, ਤੇ ਬਾਕੀ ਛੋਟੀਆਂ ਮੋਟੀਆਂ ਜਿਹੜੀਆਂ ਚੀਜ਼ਾਂ ਆਹ ਚੀਜ਼ਾਂ ਕਰਾਈਆਂ ਨੇ, ਤੇ ਟੂਲ ਬਾਕਸ ਜਿਹੜਾ ਪ੍ਰਿੰਟ ਕਰਾਇਆ, ਤੇ ਲਾਸਟ ਹੈ ਆਪਣਾ ਮਸੇ ਨੇ
ਕਹਿੰਦੀ ਰਹਿ ਗਏ ਵੀ ਕੰਮ ਕਿੰਨਾ ਕੁ ਕਰੇ,
ਕੰਮ। ਪਰ ਉਹ ਆ ਨਾ, ਕੰਮ ਭਾਵੇਂ ਘੱਟ ਆ ਪਰ ਕੰਮ ਹੈਗਾ ਕੁਆਲਿਟੀ ਵਾਲਾ ਨਾ।
ਟਾਈਮ ਕਿੰਨਾ ਲੱਗ ਗਿਆ।
ਪਹਿਲਾਂ ਅਸੀਂ ਡਿਜ਼ਾਈਨ ਕਰਦੇ ਇੰਜੀਨੀਅਰਾਂ ਵਾਂਗੂ, ਫਿਰ ਉਹਨੂੰ ਪ੍ਰਿੰਟ ਕਰਦੇ, ਲੈਮੀਨੇਸ਼ਨ ਹੋਇਆ, ਜਾਣੀ ਕਿ ਇਹ ਚੀਜ਼ ਖਰਾਬ ਨਹੀਂ ਹੁੰਦੀ ਯਾਰ ਪਾਣੀ ਪੂਣੀ ਨਾਲ, ਚੱਕਰ ਉਹ ਆ ਨਾ, ਤਾਂ ਕਰਕੇ ਥੋੜ੍ਹਾ ਟਾਈਮ ਜ਼ਿਆਦਾ ਲੱਗ ਗਿਆ। ਕੰਮ ਭਾਵੇਂ ਘੱਟ ਕਰਿਆ ਪਰ ਕਰਿਆ ਸਿਰੇ ਵਾਲਾ, ਕਿਉਂ ਨਹੀਂ?
ਪਾਣੀ ਨਾਲ ਵੀ ਤੇ ਨਾਲ ਫਿੱਕਾ ਵੀ ਨਹੀਂ ਪੈਂਦਾ ਹੈਗਾ।
ਨਾ ਨਾ ਫਿੱਕਾ ਫੁੱਕਾ ਤਾਂ ਇਹਨੇ ਕਾਹਦੇ ਨਾਲ ਪੈਣਾ ਜਦੋਂ ਉੱਤੇ ਲੈਮੀਨੇਸ਼ਨ ਹੋਈ ਹੋਈ ਆ ਨਾ। ਤੇ ਇੱਕ ਆਹ ਚੀਜ਼ ਲਾਈ ਆ, ਡੈਕ ਦਾ ਆਪਾਂ ਕੁਛ ਨਹੀਂ ਕਰਿਆ ਕਿਉਂਕਿ ਡੈਕ ਆਪਾਂ ਚੇਂਜ ਕਰਨਾ, ਜੂ ਵਗੈਰਾ ਛਤਰੀ ਵਗੈਰਾ ਸਾਰੀ ਚੇਂਜ ਕਰਨੀ ਆ, ਡਾਊਨ ਸੀਲਿੰਗ ਵਾਲੀ ਲਾਵਾਂਗੇ। ਤੇ ਬਾਕੀ ਤੁਹਾਨੂੰ ਪਰਲੇ ਪਾਸੋਂ ਦਿਖਾ ਦਾਂ ਜਿਹੜਾ ਉੱਧਰ ਕੁਛ ਕੀਤਾ, ਤੇ ਸੇਮ ਚੀਜ਼ ਜੀ ਆ ਗਈ। ਤੇ ਇੱਧਰ ਟੂਲ ਆਪਣਾ ਬੈਟਰੀ ਬਾਕਸ ਆ, ਇਹ ਪ੍ਰਿੰਟ ਕਰਕੇ ਲਾਇਆ। ਫਰੰਟ ਤੇ ਸਿੱਧੂ ਮੂਸੇਵਾਲੇ ਦੀ ਫੋਟੋ, ਜਸਟਿਸ ਫੋਰ ਸਿੱਧੂ ਮੂਸੇਵਾਲਾ, ਤੇ ਝੰਡਾ ਜਿਹਾ ਲਾਤਾ, ਬਾਕੀ ਸੇਮ ਹੀ ਆ। ਤੇ ਬਸ ਇੰਡੀਕੇਟਰ ਹੋ ਗਏ, ਇਹਨੂੰ ਬਲੈਕ ਫਿਲਮ ਕਰਕੇ ਲੋਗੋ ਲਾਤੇ, ਸੇਮ ਹੀ ਬੈਕ ਸਾਈਡ ਤੇ ਲਾਏ ਨੇ। ਤੇ ਆਪਣੀਆਂ ਫਰੰਟ ਲਾਈਟਾਂ ਨੇ ਜਿਹੜੀਆਂ ਉਹ ਵੀ ਆਪਾਂ ਨੇ ਆ ਕਰੀ ਆ ਬਲੈਕ, ਤੇ ਲਾਈਟਾਂ ਲਾ ਕੇ ਦਿਖਾਉਣਾ ਮੈਂ ਤੁਹਾਨੂੰ ਪ੍ਰਿੰਟ ਕੋ। ਲੈ ਵੀ ਮਿੱਤਰੋ, ਬਸ ਬਾਈਆਂ ਦਾ ਲੋਗੋ ਲੋਗੋ ਰਹਿ ਗਿਆ ਲਾਉਣਾ, ਬਾਕੀ ਕੰਮ ਹੋ ਗਿਆ। ਤੇ ਇੱਧਰ ਬਾਈ ਪੀਜ਼ਾ ਲੈ ਗਿਆ। ਪੀਜ਼ੇ ਦਾ ਕਿਆ ਚੱਕਰ ਹੋਇਆ ਇਹ? ਕੀ ਚੱਕਰ ਹੋਇਆ ਤੁਸੀਂ?
ਇਹ ਬਾਈ ਆਰਡਰ ਮੰਗਾ ਕੇ ਬਾਅਦ ਚ ਘਰੇ ਗਿਆ ਨੂੰ ਕੈਨਸਲ ਕਰਤਾ ਉਹਨਾਂ ਨੇ।
ਅੱਛਾ, ਜਦੋਂ ਘਰੇ ਲੈ ਕੇ ਪਹੁੰਚਿਆ ਕੈਂਸਲ ਹੋ ਗਿਆ। ਬਾਈ ਉਰੇ ਚੱਕ ਲਿਆ, ਕਹਿੰਦਾ ਪੀਜ਼ਾ ਖਾਓ।
ਛੇ ਸੌ ਦਾ ਆਰਡਰ ਸੀ
ਇਹੋ ਜਿਹੇ ਵੀ ਲੋਕ ਪਏ ਆ, ਪਹਿਲਾਂ ਬਣਵਾ ਲਿਆ ਤੇ ਫਿਰ ਕਹਿੰਦੇ ਕੈਂਸਲ ਆਰਡਰ, ਘਰੋਂ ਮੁੜ ਕੇ ਆਇਆ ਬਾਈ, ਹੁਣ ਭੱਜਾ ਭੱਜਾ ਰਿਹਾ ਸੀ, ਕਹਿੰਦਾ ਪੀਜ਼ਾ ਖਾਓ ਪਹਿਲਾਂ ਤੁਸੀਂ।
ਇਹ ਤਾਂ ਉਹ ਗੱਲ ਹੋ ਗਈ ਬਈ, ਦਾਣੇ ਦਾਣੇ ਵੀ ਲਿਖਿਆ ਖਾਣੇ ਵਾਲੇ ਦਾ।
ਹੈਂ? ਹਾਂ, ਇਹ ਤਾਂ ਸਾਡੇ ਅਸੀਂ ਜਾਣ ਲੱਗਿਆ ਸੀ ਮੈਂ ਹੁਣ, ਬਸ ਤੂੰ ਲੈ ਕੇ ਆ ਗਿਆ, ਤੂੰ ਪੀਜ਼ਾ ਲੈ ਕੇ ਆ ਗਿਆ।
ਜਾਂਦੀ ਵਾਰੀ ਵੀ ਦੇਖ ਲੈ।
ਲੈ ਵੀ ਮਿੱਤਰੋ, ਕੰਮ ਹੋ ਗਿਆ ਓਕੇ, ਤੇ ਦਿਨ ਤਾਂ ਲੱਗ ਗਏ ਦੋ, ਪਰ ਕੰਮ ਕੰਮ ਹੋਇਆ ਸਿਰਾ। ਜਿਵੇਂ ਐਂ ਲਾ ਲਓ ਵੀ ਕੰਪਨੀ ਵਾਲੇ ਸਟਿੱਕਰ ਹੁੰਦੇ ਨੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਸਟਿੱਕਰ ਨਹੀਂ, ਸਾਰਾ ਟੇਪ 'ਚ ਫਿਕਸ ਆ ਇਹ ਸਾਰਾ। ਮਸ਼ੀਨ ਬੜੀ ਘੈਂਟ ਇਹਨਾਂ ਕੋਲ। ਤੇ ਬਾਕੀ ਸਾਰੀ ਚੀਜ਼ ਪਹਿਲਾਂ ਦਿਖਾਤੀ। ਰੇਟ ਵਾਲੀ ਗੱਲ ਕਰੀਏ, ਰੇਟ ਦਾ ਬਸ ਪੁੱਛੋ ਨਾ, ਜਮਾਂ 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 ਬਜਟ 'ਚ ਆ। ਕੰਮ ਸਾਰਾ ਕਰਦੇ ਆ ਬਾਈ, ਜਿਵੇਂ ਮੋਬਾਈਲਾਂ ਦਾ ਲੈਮੀਨੇਸ਼ਨ ਤੇ ਆਪਣਾ ਸਟਿੱਕਰ ਵਗੈਰਾ ਸਾਰੇ ਹਨਾ, ਪਹਿਲਾਂ ਤੁਹਾਨੂੰ ਦਿਖਾਈ ਆ, ਕੰਮ ਐਨ ਓਕੇ ਆ। ਤੇ ਬਾਈਆਂ ਦੀ ਆਈਡੀ ਮੈਂ ਤੁਹਾਨੂੰ ਦਿਖਾਈ ਦਿੱਤੀ, ਕਰ ਲਿਓ ਬਾਈ ਨੂੰ ਫੋਲੋ ਤੇ ਕੰਟੈਕਟ ਕਰ ਲਿਓ ਜੇ ਕੁਛ ਵੀ ਛਪਾਉਣਾ। ਡਿਲੀਵਰੀ ਕਰ ਦਿੰਦੇ ਬਾਈ ਜੇ ਕੋਈ ਬਾਹਰ ਦਾ ਬੰਦਾ ਹੋਵੇ, ਹੈ?
ਹਾਂਜੀ, ਜਿੱਥੇ ਮਰਜ਼ੀ
ਜਿਵੇਂ ਉਹ ਫੋਟੋ ਮੂਸੇ ਵਾਲੇ ਦੀਆਂ ਬੜਾ ਚੱਲਦੀਆਂ ਨੇ, ਕਰ ਦੋਗੇ? ਲੈ ਵੀ ਮਿੱਤਰੋ, ਕਰ ਲਓ ਮੈਸੇਜ।
ਵਾਧੂ ਜਾਂਦੀ ਹੈ।
ਲੈ ਵੀ ਮਿੱਤਰੋ, ਕੰਮ ਵਾਲੀਆਂ ਹੋ ਗਈਆਂ ਓਕੇ ਰਿਪੋਰਟਾਂ। ਹੁਣ ਸਟਿੱਕਰ ਵਾਲਾ ਕੰਮ ਵੀ ਨਿਬੜ ਗਿਆ ਆਪਣਾ, ਵੀਲ ਕਵਰ ਵਾਲਾ ਵੀ, ਤੇ ਰਹਿ ਗਿਆ ਹੁਣ ਆਪਣਾ ਮਿਊਜ਼ਿਕ ਸਿਸਟਮ, ਛਾਤਰੀ ਵਗੈਰਾ। ਤੇ ਫ਼ਤਿਹਗੜ ਸਾਹਿਬ 'ਚ ਦਿਨ ਵੀ ਥੋੜ੍ਹੇ ਰਹਿ ਗਏ ਆ। ਤੇ ਬਾਕੀ ਹੁਣ ਦੱਸੋ ਕਮੈਂਟ ਕਰਕੇ ਹੋਰ ਆਪਾਂ ਕੀ ਕੀ ਲਾਈਏ ਟਰੈਕਟਰ ਤੇ। ਤੇ ਬਾਕੀ ਅਗਲੀਆਂ ਵੀਡੀਓ ਦੇਖਣ ਲਈ ਜਿਹੜੇ ਭਰਾ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਕਰ ਲਓ ਸਬਸਕ੍ਰਾਈਬ, ਨੋਟੀਫਿਕੇਸ਼ਨ ਵਾਲਾ ਬਟਨ ਜ਼ਰੂਰ ਦੱਬ ਲਿਓ ਤਾਂ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਤੁਹਾਨੂੰ ਮਿਲ ਜੇ। ਤੇ ਬਾਕੀ ਹੁਣ ਕੰਮ ਦੀ ਡਿਟੇਲ ਦੇਖੋ, ਆਹ ਕਿਵੇਂ ਲੱਗਿਆ ਕੰਮ ਕਮੈਂਟ ਕਰਕੇ ਜ਼ਰੂਰ ਦੱਸਿਓ। ਲੈ ਵੀ ਮਿੱਤਰੋ, ਲਾਸਟ ਚੀਜ਼ ਰਹਿ ਗਈ ਸੀ, ਆ ਲਓ ਵੀ। ਇੱਥੇ ਬਲੌਗ the and. ਇੱਕ ਚੀਜ਼ ਉੱਥੇ ਹੋਰ ਲਾ ਦੀ, ਠੀਕ ਆ? ਠੀਕ ਆ, ਬਲੌਗ ਦਾ ਦਾ ਐਂਡ। ਤੇ ਅਗਲੇ ਬਲੌਗ 'ਚ ਆਪਣਾ ਡੈਕ ਡੁੱਕ ਕਰਦੇ ਆਂ ਚੇਂਜ, ਛਤਰੀ ਚੁਤਰੀ ਕਰਦੇ ਆਂ ਚੇਂਜ। ਤੇ ਅਗਲਾ ਬਲੌਗ ਦੇਖਣ ਲਈ ਚੈਨਲ ਕਰ ਲਓ ਸਬਸਕ੍ਰਾਈਬ। ਇਹ ਮੁੰਡਾ ਹਜੇ ਲੇਟ ਹੋ ਗਿਆ, ਹੁਣ ਆਇਆ। ਠੀਕ ਆ, ਚੈਨਲ ਕਰ ਲਓ ਸਬਸਕ੍ਰਾਈਬ, ਛਤਰੀ ਚੇਂਜ ਕਰਨੀ ਆ, ਡੈਕ ਹੋਰ ਲਾਉਣਾ, ਕਰਦੇ ਆ ਫਿਰ ਅਗਲੀ ਮੋਡੀਫਿਕੇਸ਼ਨ ਸ਼ੁਰੂ। Bye bye.